NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਕਰੀਬਨ ਸਵੇਰ ਤੋਂ ਹੀ ਤੁਸੀਂ ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਅਪਡੇਟ ਦੇਣ ਜਾ ਰਹੇ ਹਾਂ ਕਿ ਅਜੇ ਤੱਕ ਦਰਿਆ ਸਤਲੁਜ ਦਾ ਪਾਣੀ ਘਟਿਆ ਨਹੀਂ ਹੈ। ਅਜੇ ਤੱਕ ਭਿਆਨਕ ਰੂਪ ਉਸੇ ਤਰ੍ਹਾਂ ਤਬਾਹੀ ਦਾ ਮੰਜ਼ਰ ਹੈ, ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਪਾਣੀ ਦਰਿਆ ਦੇ ਵਿੱਚ ਹੈ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ। ਭਾਖੜਾ ਤੋਂ 45,000 ਕਿਊਸਿਕ ਛੱਡਿਆ ਗਿਆ ਸੀ ਪਾਣੀ ਦਰਿਆ ਦੇ ਵਿੱਚ। ਭਾਖੜਾ ਤੋਂ 45,000 ਕਿਊਸਿਕ ਪਾਣੀ ਛੱਡਿਆ ਜਾਂਦਾ, ਪਰ ਰਸਤੇ 'ਚ ਜਿੰਨੀਆਂ ਵੀ ਨਦੀਆਂ ਨਾਲੇ ਸੀ ਉਹ ਉਫਾਨ ਤੇ ਸੀ। ਉਹਨਾਂ ਨੂੰ ਕੁੱਲ ਮਿਲਾ ਕੇ ਪਾਣੀ ਕਾਫੀ ਜ਼ਿਆਦਾ, ਯਾਨੀ ਕਿ ਬਹੁਤ ਜ਼ਿਆਦਾ ਦਰਿਆ ਸਤਲੁਜ ਦੇ ਵਿੱਚ ਵੱਧ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤਾਜ਼ਾ ਅਪਡੇਟ ਦਰਿਆ ਸਤਲੁਜ ਦੇ ਹਾਲਾਤ ਤੇ ਬਣ ਜਾਂਦੇ ਆ ਕਿ ਜੋ ਕੰਢੇ ਸੀ ਦਰਿਆ ਸਤਲੁਜ ਦੇ, ਉਹਨਾਂ ਤੋਂ ਪਾਣੀ ਬਾਹਰ ਹੋ ਜਾਂਦਾ ਤੇ ਦੋਨੇ ਸਾਈਡਾਂ ਤੋਂ ਪਾਣੀ ਉਛਲਣ ਲੱਗਦਾ ਹੈ ਤੇ ਕਈ ਥਾਵਾਂ ਤੋਂ ਝੋਨਿਆਂ ਦੇ ਵਿੱਚ ਪਾਣੀ ਜਾ ਚੁੱਕਿਆ ਹੈ। ਜੇਕਰ ਪਿਛਲੇ ਨੀਵੇਂ ਏਰੀਏ ਦੀ ਗੱਲ ਕਰੀਏ ਤਾਂ ਉੱਥੇ ਵੀ ਬਹੁਤ ਜ਼ਿਆਦਾ ਦਰਿਆ ਸਤਲੁਜ ਨੇ ਤਬਾਹੀ ਮਚਾਈ ਹੋਈ ਹੈ, ਕਾਫੀ ਜ਼ਿਆਦਾ ਪਾਣੀ ਹੈ। ਤਾਂ ਹੁਣ ਤੁਹਾਨੂੰ ਇੱਕ ਵੱਡੀ ਤਾਜ਼ੀ ਅਪਡੇਟ ਦੇ ਰਿਹਾ, ਵੱਡੀ ਖਬਰ ਦੱਸਣ ਜਾ ਰਿਹਾ, ਵੱਡੀ ਗੱਲ ਦੱਸਣ ਜਾ ਰਿਹਾ ਕਿ ਹੁਣ ਤਕਰੀਬਨ ਜੋ ਜਾਣਕਾਰੀ ਆਈ ਹੈ, ਤਕਰੀਬਨ 1 ਘੰਟੇ ਤੱਕ ਦਰਿਆ ਸਤਲੁਜ ਦਾ ਪਾਣੀ ਘਟੇਗਾ। ਤਾਂ 1 ਘੰਟੇ ਬਾਅਦ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਘਟੇਗਾ। ਜਦੋਂ ਘਟੇਗਾ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ। ਤਕਰੀਬਨ 1 ਘੰਟੇ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਘਟੇਗਾ ਔਰ ਉਸ ਤੋਂ ਬਾਅਦ ਤਕਰੀਬਨ 2 ਘੰਟੇ ਬਾਅਦ ਫਿਰ ਵਧਣਾ ਸ਼ੁਰੂ ਹੋਊਗਾ, ਕਿਉਂਕਿ ਫਿਰ ਦਰਿਆ ਦੇ ਵਿੱਚ ਪਾਣੀ ਜੋ ਛੱਡਿਆ ਗਿਆ, ਹੋਰ ਪਾਣੀ ਛੱਡਿਆ ਗਿਆ 32,000 ਕਿਊਸਿਕ, ਉਹ ਦਰਿਆ ਦੇ ਵਿੱਚ ਦਾਖਲ ਹੋ ਜਾਏਗਾ, ਦਰਿਆ ਦੇ ਵਿੱਚ ਐਂਟਰ ਕਰ ਜਾਏਗਾ ਤੇ ਪਾਣੀ ਫਿਰ ਵਧਣਾ ਸ਼ੁਰੂ ਹੋ ਜਾਏਗਾ। ਤਾਂ ਇਸ ਟਾਈਮ ਦਰਿਆ ਦਾ ਜੋ ਜਲ ਪੱਧਰ ਹੈ ਉਹ ਵੱਧ ਰਿਹਾ ਹੈ, ਤਾਂ ਤਕਰੀਬਨ 1 ਘੰਟੇ ਬਾਅਦ ਇਹ ਪਾਣੀ ਘਟੇਗਾ, ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ ਔਰ ਪੱਕੀ ਜਾਣਕਾਰੀ, ਪ੍ਰੋਪਰ ਜਾਣਕਾਰੀ ਸਹੀ ਹੈ। 1 ਘੰਟੇ ਬਾਅਦ ਪਾਣੀ ਘਟੇਗਾ ਔਰ ਉਸ ਤੋਂ ਬਾਅਦ ਤਕਰੀਬਨ 2 ਘੰਟੇ ਬਾਅਦ, ਜੇ ਲਾ ਲਓ ਟਾਈਮ, ਜੇ ਮੈਂ ਗੱਲ ਕਰਾਂ ਤਾਂ ਰਾਤ ਦੇ 11 ਕੁ ਵਜੇ ਪਾਣੀ ਫੇਰ ਵਧੇਗਾ ਔਰ ਫਿਰ ਸਵੇਰੇ ਦੀ ਜੋ ਤਸਵੀਰ ਹੋਵੇਗੀ ਉਹ ਮੈਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਉਸ ਤੋਂ ਬਾਅਦ ਜੋ ਅਪਡੇਟ ਆਏਗੀ ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਜੋ ਹੁਣ ਦੀਆਂ ਤਾਜ਼ੀਆਂ ਤਸਵੀਰਾਂ ਨੇ, ਅਜੇ ਤੱਕ ਪਾਣੀ ਵੱਧ ਰਿਹਾ ਹੈ। ਤਾਂ 1 ਘੰਟੇ ਬਾਅਦ ਵੱਡੀ ਅਪਡੇਟ ਆਈ ਹੈ ਕਿ ਇਹ ਦਰਿਆ ਸਤਲੁਜ ਦੇ ਹਾਲਾਤ ਇਸ ਤਰ੍ਹਾਂ ਦੇ ਆ, ਜਦੋਂ ਇਸ ਥਾਂ ਤੇ ਪਾਣੀ ਘਟਣ ਲੱਗਦਾ ਤਾਂ 15 ਜਾਂ 5 ਮਿੰਟਾਂ 'ਚ ਫਰਕ ਪੈ ਜਾਂਦਾ। ਜਿੱਦਾਂ ਪਾਣੀ ਚੱਲ ਰਿਹਾ ਤਾਂ ਯਕਦਮ ਖੜ ਗਿਆ ਤਾਂ ਸਾਈਡ ਦੇ ਪਿੱਛੇ ਹਟਣਾ ਸ਼ੁਰੂ ਹੋ ਜਾਂਦਾ। ਹਾਲਾਤ ਇਦਾਂ ਦੇ ਬਣ ਜਾਂਦੇ ਆ ਤੇ ਘੰਟੇ ਘੰਟੇ ਬਾਅਦ ਅਪਡੇਟ 15-15 ਮਿੰਟਾਂ ਬਾਅਦ ਵੀ ਬਦਲ ਸਕਦੀ ਹੈ। ਜਿੱਦਾਂ ਕਿ ਪਾਣੀ ਚੜ੍ਹਿਆ ਸੀ ਉਸ ਤਰ੍ਹਾਂ ਪਾਣੀ ਉਤਰ ਵੀ ਸਕਦਾ। ਤਾਂ ਹੁਣ ਵੱਡੀ ਅਪਡੇਟ ਸਾਹਮਣੇ ਆ ਗਈ ਹੈ ਕਿ 1 ਘੰਟੇ ਬਾਅਦ ਦਰਿਆ ਸਾਹ ਲਏਗਾ, ਪਾਣੀ ਘਟੇਗਾ 1 ਘੰਟੇ ਬਾਅਦ, ਪਰ ਅਜੇ ਨਹੀਂ, ਅਜੇ ਪਾਣੀ ਥੋੜ੍ਹਾ ਥੋੜ੍ਹਾ ਵੱਧ ਰਿਹਾ ਹੈ, ਅਜੇ ਨਹੀਂ ਘਟ ਰਿਹਾ, ਅਜੇ ਪਾਣੀ ਵੱਧ ਰਿਹਾ। ਤਾਂ ਤਕਰੀਬਨ ਫਿਰ 11 ਵਜੇ ਦੁਬਾਰਾ ਫਿਰ ਪਾਣੀ ਵਧੇਗਾ, ਕਿਉਂਕਿ 32,000 ਕਿਊਸਿਕ ਦਰਿਆ ਦੇ ਵਿੱਚ ਪਾਣੀ ਫਿਰ ਛੱਡਿਆ ਜਾਣਾ ਹੈ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪਰ ਉਸ ਤੋਂ ਪਹਿਲਾਂ ਇੱਧਰ ਦੀ ਤਸਵੀਰ ਤੁਸੀਂ ਦੇਖ ਲਓ ਕਿ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ।
ਤਾਂ ਦਰਿਆ ਸਤਲੁਜ ਪੂਰਾ ਉਫਾਨ ਤੇ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਇਸ ਟਾਈਮ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਹਲੇ ਤੱਕ ਤਾਂ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਹੁਣ ਸਪੀਡ ਤੇ ਥੋੜ੍ਹਾ ਜਿਹਾ ਨਿਰੰਤਰ ਨਹੀਂ ਕਹਿ ਸਕਦੇ, ਵੱਧਦਾ ਹੈ ਜੀ ਵੀ ਪਾਣੀ, ਜਿੱਦਾਂ ਕਿ ਸੈਂਟੀਮੀਟਰਾਂ 'ਚ ਕਹਿ ਸਕਦੇ ਆ ਕਿ ਵੱਧਦਾ ਹੈ, ਪਰ ਪਹਿਲਾਂ ਜਿੰਨੀ ਸਪੀਡ ਹੈ ਜੋ ਉਹ ਨਹੀਂ ਹੈ। ਸਪੀਡ ਦਰਿਆ ਦੇ ਪਾਣੀ ਦੀ ਜ਼ਰੂਰ ਤੇਜ਼ ਹੈ, ਪਰ ਪਾਣੀ ਵਧਣ ਦੀ ਸਪੀਡ ਤੇ ਥੋੜ੍ਹੀ ਜਿਹੀ ਲਗਾਮ ਲੱਗੀ ਹੈ। ਥੋੜ੍ਹਾ ਪਾਣੀ ਵੱਧਦਾ ਹੈ ਜੀ, ਪਰ ਘਟਦਾ ਨਹੀਂ ਗਾ। ਪਰ ਗੱਲ ਹੈ ਕਿ ਪਾਣੀ ਵੱਧਦਾ, ਸੈਂਟੀਮੀਟਰਾਂ ਦੇ ਵਿੱਚ ਪਾਣੀ ਵੱਧਦਾ ਹੈ। ਤਾਂ ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਏਗਾ, ਜਿੱਧਰ ਵੀ ਨਜ਼ਰ ਜਾਏਗੀ। ਤਾਂ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਦੂਜੇ ਪਾਸੇ ਦਰਿਆ ਨੇ ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ। ਤਾਂ ਅਸੀਂ ਜਿਸ ਜਗ੍ਹਾ ਤੇ ਮੌਜੂਦ ਹਾਂ, ਉਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਸਾਡੀ ਟੀਮ ਉੱਥੇ ਮੌਜੂਦ ਹੈ। ਤੜਕਸਾਰ ਤੋਂ ਵੱਖ-ਵੱਖ ਥਾਵਾਂ ਤੇ ਜਾ ਕੇ ਰਿਪੋਰਟਿੰਗ ਕੀਤੀ ਹੈ, ਦਰਿਆ ਦਾ ਹਰ ਇੱਕ ਪੱਖ ਦਿਖਾਇਆ ਹੈ। ਉਹ ਵੀ ਪੱਖ ਦਿਖਾਇਆ ਕਿ ਦਰਿਆ ਸਤਲੁਜ ਦੇ ਵਿੱਚ ਇੱਕ ਪਾਸੇ ਨੀਵਾਂ ਕਿਸ ਤਰ੍ਹਾਂ ਹੋਇਆ, ਕਿਸ ਪਾਸੋਂ ਮਾਈਨਿੰਗ ਹੋਈ, ਕਿੱਥੋਂ ਜਾਇਜ਼ ਹੋਈ, ਜਿੱਥੋਂ ਨਜਾਇਜ਼ ਹੋਈ, ਕਿੱਥੋਂ ਪੱਥਰ ਪੱਟੇ ਗਏ, ਜਿੱਥੇ ਦਰਿਆ ਦੇ ਵਿੱਚ ਕੰਡਾ ਲੱਗਿਆ ਹੋਇਆ ਸੀ ਔਰ ਕਿਹਨੂੰ ਕਿਹਨੂੰ ਜੋ ਮਾਈਨਿੰਗ ਵਾਲਿਆਂ ਨੇ ਧਮਕੀਆਂ ਦਿੱਤੀਆਂ ਔਰ ਕਿੱਥੇ ਕਿੱਥੇ ਪਾਣੀ ਦਰਿਆ ਦਾ ਜਲ ਪੱਧਰ ਜੋ ਵਧਿਆ, ਕਿੱਥੇ ਢਾਹ ਲੱਗੀ ਹੈ, ਜਿੱਥੇ ਕਿੰਨੀ ਢਾਹ ਲੱਗੀ ਔਰ ਕਿਹੜੀ ਥਾਂ ਤੇ ਕਿੰਨੀਆਂ ਕਿੰਨੀਆਂ ਥਾਵਾਂ ਤੇ ਲੱਗੀ ਹੈ। ਔਰ ਕੁਝ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ, ਅਲੱਗ-ਅਲੱਗ ਵਿਸ਼ਿਆਂ ਤੇ ਤਕਰੀਬਨ ਹੁਣ ਤੱਕ ਜੋ ਰਿਪੋਰਟਿੰਗ ਕੀਤੀ ਹੈ, ਸਾਰੇ ਪੱਖ ਤੁਹਾਡੇ ਨਾਲ ਸਾਹਮਣੇ ਪੇਸ਼ ਕੀਤੇ ਹੈ। ਤਾਂ ਅੱਗੇ ਤੱਕ ਤਸਵੀਰ ਦਿਖਾ ਦਿੰਦੇ ਹਾਂ। ਕਿਹੜੀਆਂ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਬਣਦੀਆਂ ਕਿ ਦਰਿਆ ਸਤਲੁਜ ਦਾ ਸਾਹਮਣੇ ਜੋ ਗੁੱਜਰਾਂ ਦੇ ਘਰ ਸੀ, ਉਹਨਾਂ ਨੇ ਸਮਾਨ ਵਗੈਰਾ ਤਾਂ ਆਪਣਾ ਸਾਰਾ ਚੱਕ ਲਿਆ ਸੀਗਾ, ਜੋ ਕੀਮਤੀ ਸਮਾਨ ਜੋ ਘਰ ਦੇ ਵਿੱਚ ਜਿੰਨਾ ਵੀ ਹੁੰਦਾ। ਤਾਂ ਜਿੱਥਾਂ ਕਿ ਮਾਲ ਪਸ਼ੂ ਹੈ ਜੇ ਉਹਨਾਂ ਤੋਂ ਖੜ੍ਹਾ ਹੈ। ਬਰਸਾਤ ਵੀ ਲਗਾਤਾਰ ਹੋ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਬਰਸਾਤ ਕੱਲ੍ਹ ਵੀ ਹੋਵੇਗੀ। ਬੀਤੇ ਕੱਲ੍ਹ ਤੋਂ, ਬੀਤਾ ਜੋ ਕੱਲ੍ਹ ਸੀ ਉਦੋਂ ਬਰਸਾਤ ਸ਼ੁਰੂ ਹੋਈ, ਪਰ ਅਜੇ ਤੱਕ ਵੀ ਬਰਸਾਤ ਲਗਾਤਾਰ ਹੋ ਰਹੀ ਹੈ। ਤਾਂ ਕੱਲ੍ਹ ਵੀ ਬਾਰਿਸ਼ ਹੋਵੇਗੀ। ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਔਰ ਪ੍ਰਸ਼ਾਸਨ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਕਿ ਨਦੀਆਂ, ਨਾਲਿਆਂ, ਦਰਿਆਵਾਂ ਤੋਂ ਤੁਸੀਂ ਦੂਰ ਰਹੋ, ਕਿਸੇ ਟਾਈਮ ਵੱਡੀ ਛੱਲ ਆ ਸਕਦੀ ਹੈ। ਬਿਆਸ ਦਰਿਆ ਪੂਰਾ ਉਫਾਨ ਤੇ ਹੈ, ਚੱਕੀ ਦਰਿਆ ਪੂਰਾ ਉਫਾਨ ਤੇ ਹੈ। ਕਈ ਥਾਵਾਂ ਤੇ ਕਈ ਦਰਿਆਵਾਂ ਦੇ ਪੁਲ ਸੀ, ਉਹ ਵੀ ਵਿੱਚ ਪਾਣੀ ਦੇ ਹੜ੍ਹ ਚੁੱਕੇ ਹੈ। ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਖਬਰ ਆ ਰਹੀ ਹੈ ਇਸ ਟਾਈਮ। ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਦਰਿਆ ਨੇ ਕਾਫੀ ਜ਼ਿਆਦਾ ਕਹਿਰ ਮਚਾਇਆ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਜੋ ਨਦੀਆਂ ਨਾਲੇ ਸੀ, ਫੁੱਲ ਉਫਾਨ ਤੇ ਚੱਲ ਰਿਹਾ ਹੈ, ਤਾਂ ਉਹ ਪਾਣੀ ਇਸੇ ਦਰਿਆ ਦੇ ਵਿੱਚ ਆ ਕੇ ਮਿਲੇਗਾ। ਲਓ ਜੀ, ਹੁਣ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਦਰਿਆ ਸਤਲੁਜ ਦਾ ਪਾਣੀ ਤਾਂ ਵਧਿਆ ਹੈ ਤੇ ਅਨੰਦਪੁਰ ਸਾਹਿਬ ਦੇ ਨੇੜੇ ਜਿੰਨੇ ਨਦੀਆਂ ਨਾਲੇ ਸੀ, ਸਾਰੇ ਉਫਾਨ ਤੇ ਹੈ, ਤਾਂ ਉਹ ਇਸੇ ਦਰਿਆ ਦੇ ਵਿੱਚ ਪਾਣੀ ਆਵੇਗਾ। ਤਾਂ ਵੱਡੀ ਅਪਡੇਟ ਹੈ। ਦੂਜੀ ਵੱਡੀ ਅਪਡੇਟ ਇਹ ਹੈ ਕਿ ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ ਕਿ 1 ਘੰਟੇ ਬਾਅਦ ਕੁਝ ਪਾਣੀ ਤੇ ਨਿਰੰਤਰ ਲੱਗੇਗੀ, ਰੋਕ ਲੱਗੇਗੀ ਤੇ ਪਾਣੀ ਘਟੇਗਾ।
ਘਟੇਗਾ ਜਾਂ ਫਿਰ ਖੜ੍ਹ ਜਾਏਗਾ ਇੱਕ ਥਾਂ ਤੇ, ਨਾ ਵਧੇਗਾ ਨਾ ਘਟੇਗਾ, ਯਾਨੀ ਕਿ ਬਰਾਬਰ ਮਾਤਰਾ ਦੇ ਵਿੱਚ ਚੱਲੇਗਾ। ਔਰ ਤਕਰੀਬਨ 11 ਵਜੇ ਰਾਤ ਨੂੰ ਪਾਣੀ ਫਿਰ ਥੋੜ੍ਹਾ ਵਧੇਗਾ, ਦਰਿਆ ਦਾ ਜਲ ਪੱਧਰ ਫਿਰ ਵਧੇਗਾ। ਤੇ ਇਸ ਵਕਤ ਜੋ ਹੁਣ ਦੀ ਅਪਡੇਟ ਹੈ, ਉਹ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵਧ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਕਰੀਬਨ 5:40 ਮਿੰਟ ਤੁਹਾਡੇ ਨਾਲ ਅਪਡੇਟ ਸਾਰੀ ਸਾਂਝੀ ਕਰਨ ਲੱਗੇ ਸੀ, ਪਰ ਹੁਣ ਲਗਾਤਾਰ ਅਸੀਂ ਅਪਡੇਟ ਅਜੇ ਤੱਕ ਵੀ ਤੁਹਾਡੇ ਨਾਲ ਲਗਾਤਾਰ ਜਾਣਕਾਰੀ, ਸਹੀ ਪ੍ਰੋਪਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਇੱਥੇ ਜਿੰਨੇ ਵੀ ਏਰੀਏ ਸੀ ਦਰਿਆਵਾਂ ਦੇ ਅੰਦਰ, ਉਹ ਸਾਰੇ ਤਕਰੀਬਨ ਫੁੱਲ ਹੋ ਚੁੱਕਿਆ ਪਾਣੀ ਦੇ ਨਾਲ, ਪਾਣੀ ਭਰ ਚੁੱਕਿਆ ਹੈ। ਹਾਲਾਤ ਗੰਭੀਰ ਬਣੇ ਹੋਏ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਹੈ, ਕਿਸਾਨਾਂ ਦੇ ਸਾਹ ਸੁੱਕੇ ਹੋਏ ਹੈ, ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਆਸ-ਪਾਸ ਜਿੰਨੇ ਵੀ ਪਿੰਡ ਨੇ, ਖਤਰਾ ਪੈਦਾ ਹੋ ਚੁੱਕਿਆ ਹੈ। ਤਾਂ ਕਈ ਥਾਵਾਂ ਤੇ ਦਰਿਆਵਾਂ ਨੇ ਕਾਫੀ ਜ਼ਿਆਦਾ ਵੱਡਾ ਖੋਰਾ ਲਾਇਆ ਹੈ। ਜੇਕਰ ਦਰਿਆ ਸਤਲੁਜ ਦੇ ਪੁਲ ਦੇ ਆਸ-ਪਾਸ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਰਾਏਪੁਰ ਗੁੱਜਰਾਂ ਹੈ, ਪਿੰਡ ਛੋਲਿਆ ਹੈ ਜਾਂ ਫਿਰ ਪਿੰਡ ਹੁਜਰਾ ਦੀ ਜ਼ਮੀਨ ਪੈਂਦੀ ਹੈ ਦਰਿਆ ਵਾਲੇ ਪਾਸੇ, ਤਾਂ ਉੱਥੇ ਵੀ ਦਰਿਆ ਨੇ ਕਾਫੀ ਜ਼ਿਆਦਾ ਖੋਰਾ ਲਾਇਆ ਹੈ। ਪ੍ਰਸ਼ਾਸਨ ਨੇ ਅਜੇ ਤੱਕ ਕਿਸੇ ਦੀ ਸਾਰ ਨਹੀਂ ਲਈ। ਜੇਕਰ ਐਸਡੀਐਮ, ਤਹਿਸੀਲਦਾਰ ਕੋਈ ਆਉਂਦੇ ਆ ਤਾਂ ਉਹ ਗੱਡੀਆਂ ਦੇ ਵਿੱਚ ਬੈਠ ਕੇ ਉਸੇ ਤਰ੍ਹਾਂ ਹੀ ਵਾਪਸ ਮੁੜ ਜਾਂਦੇ ਆ, ਤਾਂ ਉਹ ਉਤਰਨ ਦੀ ਖੇਚਲ ਤੱਕ ਨਹੀਂ ਕਰਦੇ। ਤਾਂ ਹਾਲਾਤ ਇਹ ਬਣੇ ਹੋਏ ਨੇ। ਸੱਚ ਤਾਂ ਗੱਲ ਇਹ ਹੈ ਵੀ ਜਿਨ੍ਹਾਂ ਦੇ ਸਿਰ ਤੇ ਕਹਿੰਦੇ ਪੈ ਜਾਂਦੀ, ਹੰਢਾਉਂਦਾ ਵੀ ਉਹੀ ਹੈ, ਕਿਸੇ ਨੂੰ ਕੋਈ ਨਹੀਂ ਪੁੱਛਦਾ। ਇੱਥੇ ਰੇਤਾ ਵਾਲਿਆਂ ਨੇ ਨਜਾਇਜ਼ ਮਾਈਨਿੰਗ ਕੀਤੀ, ਉਹ ਚੱਲ ਗਏ, ਅੱਜ ਟਿੱਪਰਾਂ ਵਾਲੇ ਦਿਖਾਈ ਨਹੀਂ ਦਿੱਤੇ, ਤੇ ਜਿਨ੍ਹਾਂ ਨੇ ਪੈਸੇ ਕਮਾਏ ਉਹ ਅੱਜ ਉਹ ਵੀ ਦਿਖਾਈ ਨਹੀਂ ਦਿੱਤੇ। ਤਾਂ ਫਸੇ ਕੌਣ ਹੈ? ਕਿਸਾਨ, ਛੋਟੇ ਜ਼ਿਮੀਂਦਾਰ, 2, 2.5, 3-3 ਕਿੱਲਿਆਂ ਵਾਲੇ। ਤਾਂ ਹਾਲਾਤ ਉਹਨਾਂ ਦੇ ਮਾੜੇ ਹੋਏ ਆ ਸਾਰਿਆਂ ਦੇ। ਦੂਜੇ ਪਾਸੇ ਧੱਕਾ ਬਸਤੀ ਦਾ ਇੱਕ ਬੰਨ ਕਾਫੀ ਜ਼ਿਆਦਾ ਖਤਰਾ ਸੀ, ਉੱਥੋਂ ਦੇ ਹਾਲਾਤ ਕੀ ਹੈ? ਜੇਕਰ ਉੱਥੋਂ ਦੇ ਨਾਲ ਕੋਈ ਜੁੜਿਆ ਤਾਂ ਜ਼ਰੂਰ ਜਾਣਕਾਰੀ ਦੇਵੇ। ਔਰ ਦੂਜੀ ਗੱਲ, ਉੱਥੋਂ ਜੋ ਲੋਹੀਆਂ ਏਰੀਏ ਦਾ ਚੱਕ ਮਨਾਲਾ ਪਿੰਡ ਸੀ ਜਾਂ ਫਿਰ ਹੋਰ ਨਾਲ ਲੱਗਦੇ ਪਿੰਡ ਸੀ, ਤਾਂ ਉੱਥੇ ਤਕਰੀਬਨ 4-4 ਫੁੱਟ ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਤਾਂ ਵੱਡੀ ਅਪਡੇਟ ਹੈ, ਤਾਂ ਉੱਥੋਂ ਦੇ ਜੋ ਝੋਨੇ ਨੇ ਉਹਨਾਂ ਦੇ ਜੋ ਪਾਣੀ ਲਗਾਤਾਰ ਪੈ ਰਿਹਾ ਹੈ, ਤਾਂ ਹਾਲਾਤ ਉੱਥੇ ਵੀ ਕਾਫੀ ਜ਼ਿਆਦਾ ਮਾੜੇ ਨੇ। ਤਾਂ ਵੱਡੀ ਅਪਡੇਟ, ਵੱਡੀਆਂ ਖਬਰਾਂ ਤੁਸੀਂ ਆਪਣੀ ਮੋਬਾਈਲ ਦੀ ਸਕਰੀਨ ਤੇ ਦੇਖ ਰਹੇ ਹੋ। ਜੇਕਰ ਤੁਸੀਂ ਕੋਈ ਜਾਣਕਾਰੀ ਸਾਡੇ ਤੋਂ ਚਾਹੁੰਦੇ ਹੋ ਤਾਂ ਅਸੀਂ ਹਰ ਇੱਕ ਅਪਡੇਟ, ਹਰ ਇੱਕ ਜਾਣਕਾਰੀ ਦੇਵਾਂਗੇ। ਔਰ ਸਾਨੂੰ YouTube ਤੇ ਨਿਊਜ਼ ਰਿਪੋਰਟਰ ਰੋਜ਼ਾਨਾ ਜਾਂ NNR news ਭਰ ਕੇ YouTube ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਅਸੀਂ ਦਰਿਆ ਦੇ ਨਾਲ ਜੁੜੀ ਹਰ ਇੱਕ ਪ੍ਰੋਪਰ, ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਦਰਿਆ ਸਤਲੁਜ ਦੇ ਵਿੱਚ ਇਸ ਤੋਂ ਬਾਅਦ 45,000 ਕਿਊਸਕ ਜੋ ਪਾਣੀ ਚੱਲ ਰਿਹਾ ਸੀ, ਤੇ ਇਸ ਤੋਂ ਬਾਅਦ 32,000 ਕਿਊਸਕ ਪਾਣੀ ਹੋਰ ਛੱਡਿਆ ਜਾਣਾ ਹੈ, ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ। ਭਾਖੜਾ ਦਾ ਇਹ ਲੈਵਲ, ਉਹ ਭਾਖੜਾ ਤੋਂ ਪਾਣੀ ਛੱਡਿਆ ਜਾਣਾ ਹੈ। ਪਰ ਇਕੱਲਾ ਭਾਖੜਾ ਤੋਂ ਨਹੀਂ ਪਾਣੀ ਨਾਲ ਜਿੰਨਾ ਪਾਣੀ ਨਹੀਂ ਵੱਧਦਾ, ਪਰ ਰਸਤੇ 'ਚ ਨਦੀਆਂ ਨਾਲੇ ਬਹੁਤ ਜ਼ਿਆਦਾ ਪੈਂਦੇ ਆ, ਪਾਣੀ ਉਹਨਾਂ ਦੇ ਕਰਕੇ ਬਹੁਤ ਜ਼ਿਆਦਾ ਵੱਧਦਾ ਹੈ। ਤੇ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਹੋਰ ਦੱਸ ਦਈਏ ਕਿ ਅਨੰਦਪੁਰ ਸ੍ਰੀ ਸਾਹਿਬ ਤੋਂ ਪਾਣੀ ਦਾ ਜਲ ਪੱਧਰ ਨਦੀਆਂ ਨਾਲਿਆਂ ਦਾ ਕਾਫੀ ਜ਼ਿਆਦਾ ਵਧਿਆ ਤੇ ਉਹ ਇਸੇ ਦਰਿਆ ਸਤਲੁਜ ਦੇ ਵਿੱਚ ਪਾਣੀ ਪੈਂਦਾ ਹੈ, ਤਾਂ ਉਹ ਵੀ ਇੱਕ ਪਾਣੀ ਵਧਣ ਦਾ ਵੱਡਾ ਕਾਰਨ ਬਣੇਗਾ। ਤਾਂ ਉੱਥੋਂ ਦਾ ਇੱਕ ਪੁਲ ਸੀ, ਉਸ ਦੇ ਉੱਪਰੋਂ ਪਾਣੀ ਲੰਘਣਾ ਸ਼ੁਰੂ ਹੋ ਚੁੱਕਿਆ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਖਬਰ, ਬ੍ਰੇਕਿੰਗ ਨਿਊਜ਼ ਆ ਰਹੀ ਹੈ ਕਿ ਅਨੰਦਪੁਰ ਸਾਹਿਬ ਦੇ ਨਾਲ ਜਿਹੜੇ ਕਿ ਨਦੀਆਂ ਨਾਲੇ ਲੱਗਦੇ ਸੀ, ਪੂਰੇ ਉਫਾਨ ਤੇ ਹੈ। ਤਾਂ ਬਾਰਿਸ਼ ਦੇ ਕਾਰਨ ਉੱਥੇ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਚੱਕੀ ਦਰਿਆ ਜੋ ਸੀ, ਉਸ ਦਾ ਜਾਂ ਪੁਲ ਵੀ ਖਤਰੇ ਦੇ ਵਿੱਚ ਹੈ। ਤਾਂ ਬਿਆਸ ਦਰਿਆ ਵੀ ਇਸ ਟਾਈਮ ਪੂਰਾ ਉਫਾਨ ਤੇ ਹੈ। ਤਾਂ ਹਾਲਾਤ ਤੁਸੀਂ ਦਰਿਆ ਸਤਲੁਜ ਦੇ ਵੀ ਦੇਖ ਸਕਦੇ ਹੋ, ਹਾਲਾਤ ਇਹਦੇ ਵੀ ਮਾੜੇ ਹੈ, ਜੋ ਤੁਸੀਂ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ। ਰਵੀ ਕੰਗ ਵੀਰ ਜੀ, ਤੁਸੀਂ ਕਹਿ ਰਹੇ ਹੋ ਕਿ ਸਹੀ ਜਾਣਕਾਰੀ ਦੇ ਦਿਓ। ਵੀਰ ਜੀ, ਜੇਕਰ ਇੱਕ ਪੱਤਰਕਾਰ ਹੈ ਤਾਂ ਉਸ ਦਾ ਫਰਜ਼ ਬਣਦਾ ਹੈ ਕਿ ਜਾਣਕਾਰੀ ਤੁਹਾਡੇ ਤੱਕ ਸਹੀ ਪਹੁੰਚਾਈ ਜਾਵੇ, ਕਿਉਂਕਿ ਫੇਸਬੁੱਕ, ਯੂਟਿਊਬ ਦੇ ਨਾਲ ਬਹੁਤ ਸਾਰੇ ਆਵਾਮ ਜੁੜੀ ਹੁੰਦੀ ਹੈ। ਜੇਕਰ ਅਸੀਂ ਤੁਹਾਨੂੰ ਗਲਤ ਜਾਣਕਾਰੀ ਦੇਵਾਂਗੇ ਤਾਂ ਫਿਰ ਕਹਿੰਦੇ ਕਿ ਪਰਮਾਤਮਾ ਵੀ ਉਹਨਾਂ ਨੂੰ ਸਕਦੇ ਮਾਫ ਨਹੀਂ ਕਰੇਗਾ, ਕਿਉਂਕਿ ਅਸੀਂ ਵੀ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ ਤੇ ਕਿਸਾਨ ਕਿਸਾਨੀ ਦੇ ਨਾਲ, ਜੋ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ, ਚਾਹੇ ਕੋਈ ਦੁਕਾਨਦਾਰ ਹੈ, ਕੋਈ ਵੀ ਹੈ, ਕਿਸਾਨੀ ਤੋਂ ਗੱਲ ਸ਼ੁਰੂ ਹੁੰਦੀ ਹੈ ਤਾਂ ਫਿਰ ਸਾਡਾ ਇਹ ਫਰਜ਼ ਬਣਦਾ ਹੈ ਤੇ ਅਸੀਂ ਆਪਣਾ ਲਗਾਤਾਰ ਫਰਜ਼ ਨਿਭਾ ਰਹੇ ਹਾਂ। ਔਰ ਤੁਸੀਂ ਵੀਰ ਜੀ, ਲਵੀ ਕੰਗ ਵੀਰ ਜੀ, ਤੁਸੀਂ ਸਾਨੂੰ ਫੋਲੋ ਕਰਦੇ ਹੋ, ਸਾਡੀਆਂ ਖਬਰਾਂ ਦੇਖਦੇ ਹੋ ਤੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਜੋ ਕਮੈਂਟ ਕਰਦੇ ਹੋ, ਇੱਕ ਊਰਜਾ ਦੀ ਤਰ੍ਹਾਂ ਸਾਡੇ ਲਈ ਕੰਮ ਕਰਦੇ ਆ। ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਹੈ। ਗੇਜਾ ਸ਼ਾਹ ਕੋਟਿਆ, ਬਹੁਤ ਬਹੁਤ ਧੰਨਵਾਦ ਵੀਰ ਜੀ ਨਾਲ ਜੁੜਨ ਦੇ ਲਈ। ਤੁਹਾਨੂੰ ਵੀਰ ਜੀ, ਜਦੋਂ ਤੁਸੀਂ ਕਮੈਂਟ ਕਰੋਗੇ, ਲਾਸਟ ਦੇ ਵਿੱਚ ਮੈਂ ਸਾਰੇ ਕਮੈਂਟ ਜ਼ਰੂਰ ਤੁਹਾਡੇ ਪੜ੍ਹੂੰਗਾ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਕੌਣ ਕੌਣ ਸਾਨੂੰ ਦੇਖ ਰਹੇ ਹੋ। ਮੈਂ ਨਾਮ ਲੈ ਕੇ ਕਮੈਂਟ ਜ਼ਰੂਰ ਪੜ੍ਹੂੰਗਾ, ਕਿਉਂਕਿ ਲਗਾਤਾਰ ਤੁਸੀਂ ਸਵੇਰ ਦੀਆਂ ਵੀਡੀਓ ਸ਼ੇਅਰ ਕਰ ਰਹੇ ਹੋ ਔਰ ਅਸੀਂ ਲਗਾਤਾਰ ਮਿਹਨਤ ਕਰਕੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤੇ ਇਸ ਟਾਈਮ ਵੀ ਦਰਿਆ ਸਤਲੁਜ ਦੀ ਅਸੀਂ ਲਾਈਵ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਤੇਜ਼ ਸਪੀਡ, ਤੇਜ਼ ਰਫ਼ਤਾਰ ਹੈ। ਤਾਂ ਤਕਰੀਬਨ 1 ਘੰਟੇ ਇੱਕ ਅਸੀਂ ਜੋ ਪਾਣੀ ਦੀ ਸਪੀਡ ਤੇ ਨਿਰੰਤਰ ਹੋਣਾ ਹੈ, ਪਾਣੀ ਘਟਣਾ ਹੈ, ਤੇ ਅਸੀਂ 1 ਘੰਟਾ ਪਹਿਲਾਂ ਅਪਡੇਟ ਤੁਹਾਨੂੰ ਦੇ ਦਿੱਤੀ ਹੈ। ਪ੍ਰਿੰਸ ਰਾਜ ਨਕੋਦਰੀਆ, ਹਾਂਜੀ ਪ੍ਰਿੰਸ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਜੋ ਦਰਿਆ ਸਤਲੁਜ ਦੀ ਅਪਡੇਟ ਅਸੀਂ ਤੁਹਾਨੂੰ ਐਡਵਾਂਸ ਦੇ ਵਿੱਚ ਦੇ ਰਹੇ ਹਾਂ ਕਿ 1 ਘੰਟੇ ਦੇ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਜ਼ਰੂਰ ਘਟੇਗਾ, ਥੋੜਾ ਫਰਕ ਪਏਗਾ, ਪਰ ਅਸੀਂ 1 ਘੰਟਾ ਪਹਿਲਾਂ ਅਪਡੇਟ ਤੁਹਾਨੂੰ ਦੇ ਦਿੱਤੀ ਹੈ। ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ ਕਿ 1 ਘੰਟੇ ਬਾਅਦ ਪਾਣੀ ਘਟੇਗਾ। ਬਹੁਤ ਵਧੀਆ ਜੋ ਭਾਜੀ ਪ੍ਰਿੰਸ ਰਾਜ ਨਕੋਦਰੀਆ, ਬਹੁਤ ਬਹੁਤ ਵੀਰ ਜੀ ਧੰਨਵਾਦ ਤੁਹਾਡਾ। ਕਮੈਂਟ ਵਿੱਚ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਊਰਜਾ ਦੀ ਤਰ੍ਹਾਂ ਸਾਡੇ ਲਈ ਕੰਮ ਕਰਦੇ ਆ ਔਰ ਅਸੀਂ ਲਗਾਤਾਰ ਲਗਾਤਾਰ ਅਸੀਂ ਵੀਡੀਓ ਕਰ ਰਹੇ ਹਾਂ। ਗੁਰਪ੍ਰੀਤ ਸਿੰਘ ਟਰੁੰਨਾ ਸਾਹੂ ਮੁੰਡਾ, ਹਾਂਜੀ, ਕੀ ਹਾਲ ਹੈ ਵੀਰ ਜੀ? ਬਿਲਕੁਲ ਵਧੀਆ ਵੀਰ ਜੀ। ਟਰੁੰਨਾ ਵੀਰ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਫੋਲੋ ਕਰਦੇ ਹੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿੰਨੇ ਵੀ ਨਾਲ ਜੁੜੇ ਹੋ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ, ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਬਲਵਿੰਦਰ ਸਿੰਘ ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਗੁੱਡ ਜੋਬ ਵੀਰ ਜੀ, ਧੰਨਵਾਦ ਵੀਰ ਜੀ, thank you ਜੀ, ਮਿਹਰਬਾਨੀ। ਹਰਭਜਨ ਕੰਬੋਜ, ਗੁਰੂ ਹਰਸਹਾਏ ਬਾਰਿਸ਼ ਹੋ ਰਹੀ ਹੈ। ਹਰਭਜਨ ਕੰਬੋਜ ਵੀਰ ਜੀ ਕਮੈਂਟ ਕਰ ਰਿਹਾ ਕਿ ਗੁਰੂ ਹਰਸਹਾਏ 'ਚ ਬਾਰਿਸ਼ ਹੋ ਰਹੀ ਹੈ। ਕਮੈਂਟ ਕਰਨ ਲਈ ਵੀਰ ਜੀ ਧੰਨਵਾਦ। ਅਰਸ਼ ਰੰਧਾਵਾ, ਗੁੱਡ ਜੋਬ ਭਾਜੀ, ਮਿਹਰਬਾਨੀ, ਧੰਨਵਾਦ, thank you ਜੀ। ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਤੁਸੀਂ ਸਾਨੂੰ YouTube channel ਤੇ ਵੀ ਫੋਲੋ ਕਰ ਸਕਦੇ ਹੋ। ਨਿਊਜ਼ ਰਿਪੋਰਟ ਰੋਜ਼ਾਨਾ ਸਰਚ ਕਰਿਓ, ਚੈਨਲ ਦਾ ਨਾਮ ਆ ਜਾਏਗਾ, ਸਾਡਾ ਹੌਸਲਾ ਵਧੂਗਾ। YouTube ਤੇ ਵੀ ਸਾਨੂੰ ਫੋਲੋ ਜ਼ਰੂਰ ਕਰਿਓ, ਨਿਊਜ਼ ਰਿਪੋਰਟ ਰੋਜ਼ਾਨਾ। ਜੇ ਇਸ ਸਰਚ ਵਿੱਚ ਆ ਜਾਵੇ ਤਾਂ ਸਹੀ ਹੈ, ਨਹੀਂ ਤਾਂ ਫਿਰ NNR ਭਰ ਲਿਓ, ਇਸ ਨਾਮ ਤੇ ਸਰਚ 'ਚ ਜ਼ਰੂਰ ਆ ਜਾਊਗਾ। ਬੰਟੀ ਰਾਏ, ਹੈਲੋ ਵੀਰ ਜੀ। ਹੈਲੋ ਬ੍ਰੋ, ਐਂਡਲੈਸ ਰਾਏ, ਸੋਨੂ ਅਬੂਪੁਰੀਆ, ਹਾਈ। ਵੀਰ ਜੀ, ਪਾਣੀ ਕਿੰਨਾ ਆਊਗਾ? ਪਾਣੀ ਘਟਿਆ ਕਿ ਵਧਿਆ? ਵੀਰ ਜੀ, ਪਾਣੀ ਅਜੇ ਘਟਿਆ ਨਹੀਂ, ਵਧਿਆ ਹੀ ਹੈ। ਜਸਵੀਰ ਸਿੰਘ, ਹੈਲੋ ਵੀਰ ਜੀ, ਧੰਨਵਾਦ ਵੀਰ ਜੀ, thank you. Jaswinder Singh, ਹਾਈ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ? ਅੱਜ ਕਿੰਨਾ ਕੁ ਪਾਣੀ ਵਧਿਆ ਸੁਬਹ ਦਾ? ਵੀਰ ਜੀ, ਤਕਰੀਬਨ ਜੇਕਰ ਸਵੇਰ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਪਾਣੀ ਵਧਿਆ। 5:40 ਤੇ ਅਸੀਂ ਪਹਿਲਾਂ ਰਿਪੋਰਟ ਦਿਖਾਈ ਸੀ ਤੇ ਉਸ ਤੋਂ ਬਾਅਦ ਤਕਰੀਬਨ 4.5 ਫੁੱਟ ਪਾਣੀ ਵਧਿਆ। ਜੇਕਰ ਲੰਬਾਈ ਦੇ ਰੂਪ ਵਿੱਚ ਗੱਲ ਕਰੀਏ ਤਾਂ ਤਕਰੀਬਨ 200 ਮੀਟਰ ਪਾਣੀ ਅੱਗੇ ਵਧਿਆ ਬੰਨ੍ਹ ਦੇ ਵੱਲ। ਕੀ ਹਾਲ ਆ ਬ੍ਰੋ? ਬਹੁਤ ਬਹੁਤ ਵਧੀਆ ਵੀਰ ਜੀ। ਪਾਣੀ ਘਟਿਆ ਕਿ ਵਧਿਆ? ਨਹੀਂ ਵੀਰ ਜੀ, ਪਾਣੀ ਵਧਿਆ, ਘਟਿਆ ਨਹੀਂ। ਜਦੋਂ ਘਟੇਗਾ ਤਾਂ ਫਿਰ ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।